ਸਰਕਾਰ ਤੁਹਾਡੇ ਨਾਲ ਹੈ, ਤੁਹਾਡੀ ਸਰਕਾਰ ਹੈ। ਕੰਮਕਾਰ ਕਰਨ ਵੇਲੇ ਟਰੈਕ ਤੇ ਲੈ ਕੇ ਆ ਰਹੇ ਹਾਂ। ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਹਾਇਰ ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ, ਕੁਆਲਿਟੀ ਐਜੂਕੇਸ਼ਨ ਸਾਡੀ ਪ੍ਰਾਇਓਰਟੀ ਹੈ ਔਰ ਐਜੂਕੇਸ਼ਨ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਡਿਗਰੀਆਂ ਮੁਤਾਬਕ ਕੰਮ ਦੇਣਾ ਵੀ ਸਾਡੀ ਪ੍ਰਾਇਓਰਟੀ ਹੈ, ਕਿਉਂਕਿ ਇੱਥੋਂ ਡਿਗਰੀਆਂ ਕਰਕੇ ਬਾਹਰਲੇ ਮੁਲਕਾਂ 'ਚ ਜਾ ਕੇ ਫੇਰ ਟਰੱਕ ਚਲਾਉਣ ਲੱਗ ਜਾਂਦੇ ਆ, ਫੇਰ ਉੱਥੇ ਜਾ ਕੇ ਦਿਹਾੜੀਆਂ ਕਰਨ ਲੱਗ ਜਾਂਦੇ, ਕੀ ਫਾਇਦਾ ਹੋਇਆ ਫਿਰ ਡਿਗਰੀਆਂ ਦਾ? ਸੋ ਡਿਗਰੀਆਂ ਮੁਤਾਬਕ ਜੌਬਸ ਕ੍ਰੀਏਟ ਕਰਨੀਆਂ, ਇਹ ਗਵਰਨਮੈਂਟਾਂ ਦਾ ਵਿਜ਼ਨ ਹੋਣਾ ਚਾਹੀਦਾ। ਅਸੀਂ ਤਾਂ ਆਪਣੇ ਵੱਲੋਂ ਕਰੀ ਜਾਂਦੇ, ਚਾਹੇ ਸਪੋਰਟਸ ਦੇ ਵਿੱਚ, ਚਾਹੇ ਜਿਹੜੇ ਮਰਜ਼ੀ ਡਿਪਾਰਟਮੈਂਟ ਦੇ ਵਿੱਚ। ਤੇ ਬਾਕੀ ਹੈਲਥ, ਐਨਵਾਇਰਮੈਂਟ, ਜਿਹੜਾ ਇੰਡਸਟਰੀ ਦਾ, ਖੇਤੀ ਸਾਡਾ ਪੰਜਾਬ ਦਾ ਜਿਹੜਾ ਸਭ ਤੋਂ ਮੁੱਖ ਧੰਦਾ ਹੈ, ਉਸ ਨਾਲ ਸੰਬੰਧਿਤ, ਤੇ ਬਾਕੀ ਬਿਜਲੀ, ਪਾਣੀ, ਗਲੀਆਂ ਨਾਲੀਆਂ ਬਣਦੀਆਂ ਰਹਿੰਦੀਆਂ ਨੇ। ਇਹ ਵਿਕਾਸ ਦੇ ਮੁੱਖ ਏਜੰਡੇ ਤੇ ਨਹੀਂ ਹੋਣੀਆਂ ਚਾਹੀਦੀਆਂ। ਪਰ ਉਹ ਕਹਿੰਦੇ ਜੇ ਤੁਸੀਂ ਇੱਕ ਬੱਚੇ ਨੂੰ ਪੜ੍ਹਾ ਦੋਗੇ ਤਾਂ ਸਾਰਾ ਖਾਨਦਾਨ 'ਚ ਕਈ ਜਾਣੇ ਪੜ੍ਹ ਜਾਂਦੇ ਆ। ਫਿਰ ਉਹ ਤੋਂ ਪੁੱਛਣ ਆਉਂਦੇ ਆਲੇ ਦੁਆਲੇ ਲੋਕ, ਗੁਆਂਢੀ ਪੁੱਛਣ ਆਉਂਦੇ ਕਿਹੜੀ ਕਿਤਾਬ ਪੜ੍ਹੀ ਸੀ, ਦੱਸ ਦਿਆ ਕਰੋ ਆਹ ਕਿਤਾਬ ਪੜ੍ਹਨਾ, ਇੱਥੇ ਐਡਮਿਸ਼ਨ ਮਿਲਦੀ ਹੈ। ਸਾਰੇ ਤਰੱਕੀ ਕਰਾਂਗੇ ਤਾਂ ਸਮਾਜ ਤਰੱਕੀ ਕਰੂਗਾ।